ਦਲਜੀਤ ਸਿੰਘ ਜੀ, ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਮੰਗ ਉੱਠੀ ਹੈ। ਕਹਿ ਲਓ ਕਿ ਹੁਣ ਇਹ ਮੰਗ ਪੰਜਾਬ ਵਿਧਾਨ ਸਭਾ ਵਿੱਚ ਵੀ ਪਹੁੰਚ ਗਈ, ਜਿਸ ਨੂੰ ਪਹਿਲਾਂ ਕੁਝ ਕੁ ਲੋਕ ਹੀ ਚੱਕਦੇ ਸੀ ਜਾਂ ਪੰਜਾਬ ਦੇ ਕਿਸਾਨ ਚੱਕਦੇ ਸੀਗੇ, ਡਾਕਟਰ ਧਰਮਵੀਰ ਗਾਂਧੀ ਇਸ ਨੂੰ ਚੱਕਦੇ ਰਹੇ ਨੇ। ਹੁਣ ਇਹ ਪੰਜਾਬ ਵਿਧਾਨ ਸਭਾ ਵਿੱਚ ਵੀ ਚੱਕੀ ਗਈ ਹੈ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਮੰਗ। ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ?
ਦੇਖੋ, ਸਭ ਤੋਂ ਪਹਿਲਾਂ ਤੇ ਅਸੀਂ ਇਹ ਕਹੀਏ ਵੀ ਅਸੀਂ ਕਿਸੇ ਵੀ ਨਸ਼ੇ ਦੇ ਨਾਲ ਸਹਿਮਤ ਨਹੀਂ। ਕੋਈ ਵੀ ਨਸ਼ਾ ਸਮਾਜ ਲਈ ਮਾੜਾ ਹੀ ਹੁੰਦਾ ਹੈ। ਪਰ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਨਾ, ਉਹਨਾਂ ਨੂੰ ਵੇਖਦਿਆਂ ਹੋਇਆਂ ਤੇ ਬਹੁਤ ਵਿਦਵਾਨ ਬੜੇ ਡਾਕਟਰ ਧਰਮਵੀਰ ਗਾਂਧੀ ਵਰਗੇ ਜਿਹੜੇ ਸੁਹਿਰਦ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਪੰਜਾਬ ਦੇ ਨਾਗਰਿਕ ਨੇ, ਉਹਨਾਂ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਵਸਿੰਦਿਆਂ ਦੀ ਗੱਲ ਜਦੋਂ ਸੁਣਦੇ ਹਾਂ ਤਾਂ ਫਿਰ ਉਹ ਕਿਤੇ ਨਾ ਕਿਤੇ ਜਾਇਜ਼ ਲੱਗਦਾ ਕਿ ਅੱਜ ਜੇ ਆਪਣੀ ਪੀੜ੍ਹੀ ਸਿੰਥੈਟਿਕ ਨਸ਼ੇ ਤੋਂ ਬਚਾਉਣੀ ਹੈ ਤੇ ਕੁਦਰਤੀ ਨਸ਼ਾ ਯਾਨੀ ਕਿ ਅਫੀਮ ਦੀ ਖੇਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਪਰ ਇਹ ਫੋਰਐਵਰ ਨਹੀਂ ਹੋਣੀ ਚਾਹੀਦੀ। ਇਹ ਕੁਝ ਸਮੇਂ ਲਈ ਜਿਹੜਾ ਹੈ ਇਹਨੂੰ ਮਤਲਬ ਕਿ ਜਿਹੜਾ ਹੈ ਇਹਨੂੰ ਯੂਜ਼ ਕੀਤਾ ਜਾ ਸਕਦਾ, ਇਹਨੂੰ ਵਰਤੋਂ ਦੇ ਵਿੱਚ ਲਿਆਂਦਾ ਜਾ ਸਕਦਾ। ਇਹਦੇ ਨਾਲ ਇੱਕ ਖੇਤੀ ਜਿਹੜੀ ਹੈ ਉਹ ਵੀ ਬਦਲੂਗੀ ਸਾਡੀ। ਆ ਜਿਹੜਾ ਦੋ ਕਿਸਮ ਦੀਆਂ ਫਸਲਾਂ ਲਾ ਲਾ ਕੇ ਤੇ ਅਸੀਂ ਆਪਣੀ ਧਰਤੀ ਦਾ ਧੂੰਆਂ ਕੱਢਿਆ ਹੋਇਆ, ਪਾਣੀ ਜਿਹੜਾ ਹੈ ਸਾਰਾ ਮੁੱਕ ਚੁੱਕਿਆ ਸਾਡਾ। ਸੋ ਉਹਦੇ ਲਈ ਫਿਰ ਅਸੀਂ MSP ਮੰਗਦੇ ਫਿਰਦੇ ਹਾਂ। ਤੇ ਜੇ ਕਿਤੇ ਅਫੀਮ ਦੀ ਖੇਤੀ ਹੁੰਦੀ ਹੈ ਤਾਂ ਫਿਰ MSP ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਫੀਮ ਦੇ ਗਾਹਕ ਹੀ ਸਾਰੀ ਦੁਨੀਆ, ਜਿੱਥੇ ਮਰਜ਼ੀ ਵੇਚ ਦਿਓ, ਭੱਜ ਭੱਜ ਕੇ ਲੈਣਗੇ ਤੁਹਾਡੇ ਕੋਲੋਂ। ਤੁਹਾਨੂੰ ਕਹਿਣਗੇ ਤੁਸੀਂ ਬੂਟੇ ਲਾ ਦਿਓ, ਅਸੀਂ ਲਾਹ ਵੀ ਬੂਟਿਆਂ ਨਾਲੋਂ ਆਪ ਹੀ ਲਿਆ ਕਰਾਂਗੇ। ਸੋ ਇਹ ਮਤਲਬ ਅੱਜ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਮੈਨੂੰ ਜਾਇਜ਼ ਲੱਗਦੀ ਹੈ ਇਹ ਮੰਗ ਵੀ ਹਾਂ ਠੀਕ ਹੈ, ਇਹਦੇ ਨਾਲ ਜੇ ਕਿਤੇ ਨੌਜਵਾਨਾਂ ਨੂੰ ਬਦਲਾਅ ਲਿਆਉਣਾ ਪਵੇ ਵੀ ਨੌਜਵਾਨ ਵੀ ਜੇ ਉਹਨਾਂ ਨੂੰ ਸਿੰਥੈਟਿਕ ਨਸ਼ੇ ਦੀ ਤੋੜ ਲੱਗਦੀ ਹੈ ਤੇ ਉਹਨੂੰ ਕਿਹਾ ਜਾਵੇ ਕਿ ਭਾਈ ਤੂੰ ਇਹਦੇ ਨਾਲ ਸਾਰ ਲਾ, ਤਾਂ ਫਿਰ ਹੋ ਸਕਦਾ ਉਹਨਾਂ ਦਾ ਵੀ ਮੋੜਾ ਪੈ ਜਾਵੇ। ਠੀਕ ਹੈ, ਫਿਰ ਜਿਹੜੇ ਸਾਈਡ ਇਫੈਕਟ ਨੇ ਉਹ ਇਹਦੇ ਬਿਲਕੁਲ ਲੋ ਨੇ। ਜੇ ਆਪਾਂ ਵਿਦਵਾਨਾਂ ਦੀ, ਕਿਉਂਕਿ ਮੈਂ ਤਾਂ ਡਾਕਟਰ ਨਹੀਂ ਆ, ਪਰ ਮੈਂ ਬਹੁਤ ਸਾਰੀਆਂ ਇੰਟਰਵਿਊ ਸੁਣੀਆਂ ਡਾਕਟਰਾਂ ਦੀਆਂ, ਵਿਦਵਾਨਾਂ ਦੀਆਂ, ਸੋ ਉਹਨਾਂ ਦੇ ਕਹਿਣ ਮੁਤਾਬਕ ਇਹਦੇ ਜਿਹੜੇ ਨੁਕਸਾਨ ਨੇ ਬਹੁਤ ਘੱਟ ਨੇ। ਤੇ ਸਿੰਥੈਟਿਕ ਨਸ਼ਾ ਤੇ ਕੱਢਦਾ ਹੀ ਬੰਦਾ 3-4 ਸਾਲ ਹੈ, ਉਸ ਤੋਂ ਬਾਅਦ ਖਤਮ ਹੈ। ਕਰੋੜ ਕਰੋੜ ਰੁਪਈਆ ਲੋਕੀ ਜਿਹੜਾ ਆਪਣੀਆਂ ਪ੍ਰਾਪਰਟੀਆਂ ਕਿੱਲੇ ਵੇਚ ਵੇਚ ਕੇ ਜਿਹੜਾ ਲਾ ਗਏ, ਘਰ ਤਬਾਹ ਹੋ ਗਏ ਉਹਦੇ ਨਾਲ। ਸੋ ਇਹਦੇ ਨਾਲ ਇਹ ਬਚਾਅ ਜਿਹੜਾ ਹੈ ਹੋ ਸਕਦਾ ਹੈ। ਸੋ ਇਹ ਮੈਂ ਇੰਨੀ ਕੁ ਤੁਹਾਨੂੰ ਗੱਲ ਕਹਿ ਸਕਦਾ। ਦੂਜੀ ਗੱਲ ਮੈਂ ਤੁਹਾਨੂੰ ਫੇਰ ਦੱਸਦਾ ਇੱਕ, ਕਿ ਤੁਸੀਂ ਕਿਹਾ ਵੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਤੁਰੀ ਹੈ, ਆਪ MLA ਨੇ ਮੇਰੇ ਖਿਆਲ 'ਚ ਜਿਨ੍ਹਾਂ ਨੇ ਇਹ ਚੁੱਕਿਆ ਮਸਲਾ ਕਿ ਭਾਈ ਜਿਹੜੀ ਖੇਤੀ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਆਪ ਦੇ ਹੀ ਇੱਕ MLA ਹੋਰ ਮੰਤਰੀ ਜਿਨ੍ਹਾਂ ਨੇ ਨਾ ਕਰ ਦਿੱਤੀ ਉੱਠ ਕੇ ਉਸੇ ਵੇਲੇ ਕਿ ਅਸੀਂ ਇਹ ਨਹੀਂ ਕਰ ਸਕਦੇ, ਇਹ ਵੀ ਇੱਕ ਨਸ਼ਾ। ਹੁਣ ਤੁਸੀਂ ਦੇਖੋ ਜਿਹੜਾ ਨਸ਼ਾ ਚੱਲ ਰਿਹਾ ਉਹਨੂੰ ਬੰਦ ਨਹੀਂ ਕਰ ਰਹੇ। ਅਫੀਮ ਇਹਨਾਂ ਨੂੰ ਜਿਹੜੀ ਆਈ ਨਹੀਂ ਉਹ ਨਸ਼ਾ ਲੱਗਦੀ ਹੈ ਕਿ ਅਸੀਂ ਉਹ ਨਹੀਂ ਚਲਾਉਣੀ, ਉਹ ਵੀ ਨਸ਼ਾ ਕਹਿੰਦੇ। ਤੇ ਜਿਹੜਾ ਨਸ਼ਾ ਇਸ ਵੇਲੇ ਪੰਜਾਬ ਦੇ ਵਿੱਚ ਧੜਾ ਧੜ ਵਿਕ ਰਿਹਾ, ਨੌਜਵਾਨ ਮਰ ਰਿਹਾ, ਉਹਦੇ ਤੇ ਵੀ ਲਗਾਮ ਨਹੀਂ ਪਾਉਣੀ।
ਠੀਕ ਹੈ, ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਵੀ ਰਾਜਸਥਾਨ ਦੇ ਵਿੱਚ ਤੁਸੀਂ ਚਿੱਟੇ ਨਾਲ ਹੁੰਦੀਆਂ ਮੌਤਾਂ ਕਿੰਨੀਆਂ ਕੁ ਸੁਣੀਆਂ ਨੇ? ਉੱਥੇ ਅਫੀਮ ਦੇ ਖੇਤੀ ਹੁੰਦੀ ਹੈ। ਮਹਾਰਾਸ਼ਟਰ ਚਲੇ ਜਾਓ, ਕਿੰਨੇ ਕੁ ਲੋਕ ਉੱਥੇ ਚਿੱਟੇ ਨਾਲ ਮਰਦੇ ਆ, ਉੱਥੇ ਵੀ ਖੇਤੀ ਹੁੰਦੀ ਹੈ। ਤੇ ਜੇ ਪੰਜਾਬ ਦੇ ਵਿੱਚ ਵੀ ਇਹ ਆ ਜਾਵੇ ਤਾਂ ਫਿਰ ਫਾਇਦਾ ਹੀ ਹੋਣਾ ਨਾ। ਪੰਜਾਬ ਸਰਕਾਰ ਜਿਹੜੀ ਇਸ ਵੇਲੇ ਆਮ ਆਦਮੀ ਪਾਰਟੀ ਹੈ ਸੱਤਾ ਦੇ ਵਿੱਚ, ਉਹਨਾਂ ਦਾ ਵੀ ਫਾਇਦਾ ਹੀ ਹੋਣਾ ਨਾ। ਉਹਨਾਂ ਨੂੰ ਫਿਰ ਜਿਹੜਾ ਰੈਵਨਿਊ ਜਿਹੜਾ ਉਹਦੇ ਤੋਂ ਆਉਣਾ ਹੈ, ਉਹਦੇ ਨਾਲ ਉਹ ਹੋਰ ਕੰਮ ਕਰ ਸਕਦੇ ਆ, ਵਧੀਆ ਕੰਮ ਕਰ ਸਕਦੇ ਪੰਜਾਬ ਵਾਸਤੇ। ਪਰ ਨਹੀਂ, ਆਪਾਂ ਤੇ ਕਿਹਾ ਹੋਇਆ ਵੀ ਨਹੀਂ, ਚਿੱਟੇ ਨਾਲ ਜਿੰਨੇ ਮਰਜ਼ੀ ਮਰੀ ਜਾਣ, ਆਹ ਕੰਮ ਨਹੀਂ ਸੀ ਕਰਨਾ। ਮਤਲਬ ਕਿ ਕੇਂਦਰ ਤੋਂ ਡਰ ਕੇ ਚੱਲਣ ਵਾਲੀਆਂ ਸਰਕਾਰਾਂ ਕਦੇ ਵੀ ਜਿਹੜਾ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ ਪਾਰਟੀਆਂ। ਠੀਕ ਹੈ, ਇਹ ਤਾਂ ਤੁਸੀਂ ਆਪਸ ਦੇ ਵਿੱਚ ਉੱਥੇ ਹੀ ਗੱਲ ਉੱਠੀ ਤੇ ਉੱਥੇ ਹੀ ਤੁਸੀਂ ਦਬਾਤੀ। ਮਤਲਬ ਕਿ ਇੱਕ ਨੇ ਕਹੀ ਗੱਲ ਵੀ ਚਾਹੀਦੀ ਹੈ, ਦੂਜਾ ਕਹਿੰਦਾ ਨਹੀਂ ਅਸੀਂ ਨਹੀਂ ਕਰਨੀ, ਗੱਲ ਖਤਮ ਵੀ ਹੋ ਗਈ। ਵੀ ਤੁਸੀਂ ਇਹਨੂੰ ਤੋਰੋ ਤਾਂ ਸਹੀ ਭਾਈ, ਤੁਸੀਂ ਕਹੋ ਅਸੀਂ ਮਾਹਰਾਂ ਦੀਆਂ ਟੀਮਾਂ ਬਣਾਉਂਦੇ ਆ, ਪੰਜਾਬ ਸਰਕਾਰ ਇੱਕ ਕਮੇਟੀ ਬਣਾਏਗੀ ਜਿਹੜੀ ਇਹਦੇ ਉੱਤੇ ਸਰਚ ਕਰੇਗੀ, ਜਦੋਂ ਉਹ ਆ ਜਾਏਗੀ ਜਿਹੜੀ ਸਾਰੀ ਕੰਪਲੀਟ ਹੋ ਕੇ ਫਾਈਲ, ਆਪਾਂ ਫਿਰ ਵਿਚਾਰ ਕਰਾਂਗੇ ਉਹਦੇ ਉੱਤੇ। ਉਹ ਤੁਸੀਂ ਇੱਕ ਸਟੈਪ ਤਾਂ ਪੁੱਟੋ। ਤੁਹਾਨੂੰ ਇਹ ਡਰੱਗ ਲੱਗਣ ਲੱਗ ਪਈ ਹੈ ਤੇ ਰਾਜਸਥਾਨ ਵਾਲੇ ਤਾਂ ਨਜ਼ਾਰੇ ਲੈ ਰਹੇ ਆ ਅਫੀਮ ਵੇਚ-ਵੇਚ ਕੇ, ਉਹਨਾਂ ਦਾ ਰੈਵਨਿਊ ਵਧੀਆ ਹੋ ਰਿਹਾ, ਮਹਾਰਾਸ਼ਟਰ ਵਾਲਿਆਂ ਦਾ ਵਧੀਆ ਹੋ ਰਿਹਾ। ਦੁਨੀਆ ਭਰ ਦੇ ਵਿੱਚ ਜਿੱਥੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਭੰਗ ਵੀ ਲੀਗਲ ਕਰ ਦਿੱਤੀ ਅਗਲਿਆਂ ਨੇ। ਉਹ ਕਹਿੰਦੇ ਵੀ ਭੰਗ ਜਿਹੜੀ ਹੈ, ਮੈਂ ਇਹਨੂੰ ਇਸ ਤਰੀਕੇ ਨਾਲ ਨਾ ਲਿਓ ਕਿ ਮੈਂ ਕਿਸੇ ਚੀਜ਼ ਨੂੰ ਪ੍ਰਮੋਟ ਕਰ ਰਿਹਾ, ਪਰ ਜਿਹੜੀ ਭੰਗ ਹੈ ਨਾ ਸਾਇੰਟੀਫਿਕਲੀ ਜਿਹੜੀ ਹੈ ਉਹ ਕੈਂਸਰ ਤੋਂ ਬਚਾਉਂਦੀ ਹੈ। ਠੀਕ ਹੈ, ਤੇ ਇਹ ਬਹੁਤ ਸਾਰੀਆਂ ਦਵਾਈਆਂ 'ਚ ਯੂਜ਼ ਹੁੰਦੀ ਹੈ ਤੇ ਇਹ ਆਮ ਲੋਕਾਂ ਨੂੰ ਕਈ ਵਾਰੀ ਕਿਹਾ ਵੀ ਜਾਂਦਾ, ਜਿਹੜੇ ਆਮ ਤੁਸੀਂ ਦੇਖੋ ਵੀ ਵੈਦ ਟਾਈਪ ਲੋਕ ਨੇ ਨਾ, ਉਹ ਇਹ ਵੀ ਕਹਿੰਦੇ ਕਿ ਭੰਗ ਇਸਤੇਮਾਲ ਕਰੋ ਜਿਹਨੂੰ ਕੈਂਸਰ ਹੋ ਜਾਂਦਾ। ਤੇ ਇਹ ਹੋਰ ਵੀ ਮਤਲਬ ਕਿ ਬਹੁਤ ਕੁਝ ਕਰਦੀ ਹੈ। ਮੈਂ ਪ੍ਰਮੋਟ ਨਹੀਂ ਕਰਦਾ, ਮੈਂ ਫੇਰ ਉਹੀ ਗੱਲ ਕਹਿਣਾ, ਕਿਸੇ ਨਸ਼ੇ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ। ਸੋ ਇਹ ਜਿਹੜੇ ਵੈਸਟ ਨੇ ਨਾ, ਵੈਸਟ ਵਾਲੇ ਹੈਗੇ ਜਿਹੜੇ ਲੋਕ, ਇਹਨਾਂ ਨੇ ਇਹ ਚੀਜ਼ਾਂ ਸਮਝ ਲਈਆਂ ਹੋਈਆਂ। ਉਹਨਾਂ ਨੇ ਤਾਂ 20 ਗ੍ਰਾਮ ਜਿਹੜੀ ਆ ਉਹ ਅਲਾਊਡ ਕਰ ਦਿੱਤੀ, ਕੱਲਾ ਕੱਲਾ ਬੰਦਾ ਕਹਿੰਦੇ ਆਪਣੀ ਜੇਬ 'ਚ ਰੱਖ ਸਕਦਾ। ਹਾਲੈਂਡ ਦੇ ਵਿੱਚ ਭੰਗ ਜਿਹੜੀ ਆ ਉਹ ਲੀਗਲ ਆ, ਠੀਕ ਹੈ। ਤੁਸੀਂ ਉਹ ਸਪੈਸ਼ਲ ਬਾਰ ਬਣੇ ਹੋਏ ਨੇ ਜਿਹਨੂੰ ਕਾਫੀ ਸ਼ਾਪਾਂ ਕਿਹਾ ਜਾਂਦਾ, ਉਹਦੇ ਅੰਦਰ ਬਹਿ ਕੇ ਤੁਸੀਂ ਉਹਦਾ ਸੇਵਨ ਕਰ ਸਕਦੇ ਹੋ, ਕੋਈ ਉਹਦੇ ਉੱਤੇ ਚਾਰਜ ਨਹੀਂ ਹੈਗਾ। ਸੋ ਜਿੱਥੇ ਇਹਨਾਂ ਨੇ ਨਾਲੋਂ ਨਾਲ ਫਿਰ ਇਹ ਵੀ ਗੱਲ ਹੈ, ਕੋਕੀਨ ਵਾਲਿਆਂ ਨੂੰ ਚੰਗਾ ਠੋਕਦੇ ਵੀ ਅੰਦਰ ਹੈ, ਵੱਡੀਆਂ ਸਜ਼ਾਵਾਂ ਵੀ ਹੁੰਦੀਆਂ, ਚਿੱਟੇ ਵਾਲਿਆਂ ਨੂੰ ਵੀ ਠੋਕਦੇ ਆ। ਮਤਲਬ ਫਿਰ ਇਹ ਵਧੀਆ ਸਟੈਪ ਹੀ ਹੋਇਆ ਨਾ ਇਹਨਾਂ ਸਰਕਾਰਾਂ ਦਾ ਵੀ ਸਿੰਥੈਟਿਕ ਨਸ਼ਾ ਨਹੀਂ ਸੀ ਵਿਕਣ ਦੇਣਾ, ਭੰਗ ਸਾਡੇ ਇੱਥੇ ਭਾਵੇਂ ਤੁਸੀਂ ਬਾਰਾਂ ਦੇ ਵਿੱਚ ਬਹਿ ਕੇ ਪੀ ਵੀ ਚੱਲੋ। ਸੋ ਹਰ ਸੁਸਾਇਟੀ ਦੇ ਵਿੱਚ ਧਾਰਮਿਕ ਬੰਦੇ ਵੀ ਹੁੰਦੇ ਆ ਤੇ ਨਾਸਤਿਕ ਵੀ ਹੁੰਦੇ ਆ, ਰਲੇ ਮਿਲੇ ਵੀ ਹੁੰਦੇ ਆ, ਵੱਖਰੀ ਵੱਖਰੀ ਵਿਚਾਰਧਾਰਾ ਦੇ ਲੋਕ ਹੁੰਦੇ ਆ। ਇਹ ਨਹੀਂ ਆਪਾਂ ਕਹਿ ਸਕਦੇ ਕਿ ਭਾਈ ਇੱਥੇ ਆਹ ਵਿਚਾਰਧਾਰਾ ਤੇ ਇੱਥੇ ਆਹ ਚੀਜ਼ ਨਹੀਂ ਆ ਸਕਦੀ। ਸੁਸਾਇਟੀ, ਸਮਾਜ ਸਾਰਿਆਂ ਦਾ ਰਲ ਮਿਲ ਕੇ ਬਣਿਆ ਹੁੰਦਾ, ਠੀਕ ਹੈ ਜੀ। ਉਹਦੇ ਵਿੱਚ ਫਿਰ ਬਹੁਤ ਤਰੀਕੇ ਦੇ ਲੋਕ ਹੁੰਦੇ, ਨਸ਼ਾ ਕਰਨ ਵਾਲੇ ਹੁੰਦੇ ਆ, ਨਾ ਨਸ਼ਾ ਕਰਨ ਵਾਲੇ ਹੁੰਦੇ ਆ। ਸੋ ਆਪਾਂ ਉਹ ਸਾਰਿਆਂ ਨੂੰ ਕਿਸ ਤਰੀਕੇ ਦੇ ਨਾਲ ਇੱਕ ਵਧੀਆ ਦਿਸ਼ਾ ਦੇਣੀ ਹੈ, ਉਹ ਸਰਕਾਰਾਂ ਦਾ ਕੰਮ ਹੁੰਦਾ। ਸੋ ਸਰਕਾਰ ਜੇ ਅੱਜ ਇਹਦੇ ਉੱਤੇ ਸੋਚੇ ਤਾਂ ਮੈਂ ਸਮਝਦਾ ਵੀ ਭਲਾ ਹੋ ਸਕਦਾ, ਪਰ ਗੱਲ ਫਿਰ ਉੱਥੇ ਆ ਜਾਂਦੀ ਹੈ, ਸੈਂਟਰ ਨੇ ਨਹੀਂ ਮੰਨਣਾ। ਠੀਕ ਹੈ, ਇਹ ਗੱਲ ਜਵਾਬ ਵੀ ਮੇਰੇ ਕੋਲੋਂ ਹੀ ਤੁਸੀਂ ਲੈ ਲਓ, ਸੈਂਟਰ ਨੇ ਨਹੀਂ ਮੰਨਣਾ। ਇਹ ਸਵਾਲ ਤਾਂ ਚੁੱਕਣਗੇ ਹੀ ਨਹੀਂ, ਜੇ ਚੁੱਕਣਗੇ ਵੀ ਉਹਨਾਂ ਨੇ ਨਹੀਂ ਮੰਨਣਾ।
ਕਿਉਂਕਿ ਉਹਦੇ ਪਿੱਛੇ ਵੀ ਉਹੀ ਗੱਲ ਆ ਜਾਂਦੀ ਹੈ ਕਿ ਪੰਜਾਬ ਦੇ ਨਾਲ ਬੇਗਾਨਗੀ ਵਾਲਾ ਸਲੂਕ ਜਿਹੜਾ ਕੀਤਾ ਜਾਂਦਾ। ਸਿੰਥੈਟਿਕ ਨਸ਼ਾ ਇੱਥੇ ਜਿੰਨਾ ਮਰਜ਼ੀ ਵੰਡੀ ਜਾਓ, ਪਰ ਜਿਹੜੀ ਬਚਾਉਣ ਵਾਲੀ ਚੀਜ਼ ਹੈ ਜਾਂ ਇਹਨਾਂ ਦਾ ਰੈਵਨਿਊ ਉੱਪਰ ਹੋ ਜਾਊਗਾ, ਉਹ ਉਹਨਾਂ ਨੇ ਕਦੇ ਵੀ ਇਜਾਜ਼ਤ ਨਹੀਂ ਦੇਣੀ। ਠੀਕ ਹੈ, ਸਿਰਫ ਇੰਨਾ ਕੁ ਜੇਕਰ ਤੁਸੀਂ ਮਸਲਾ ਸਮਝ ਲਓ ਤਾਂ ਮੈਨੂੰ ਲੱਗਦਾ ਵੀ ਸਾਰੀ ਗੱਲਬਾਤ ਆਪਾਂ ਸਮਝ ਲਵਾਂਗੇ ਜੀ।
ਜੀ ਜੀ ਦੇ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਸਾਰੇ ਮਸਲੇ ਤੇ ਆਪਣੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਅਤੇ ਦੇਸ਼ ਦੁਨੀਆ ਦੇ ਕਹਿ ਲਓ ਕਿ ਪੂਰੇ ਹਾਲਾਤਾਂ ਨੂੰ ਤੁਸੀਂ ਦੱਸਦੇ ਹੋਏ ਬੜੇ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਗੱਲ ਨੂੰ ਐਕਸਪਲੇਨ ਕਰਦੇ ਹੋ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਹੁਣ pride punjab tv ਦੇਖਦੇ ਦਰਸ਼ਕਾਂ ਤੋਂ ਵਕਤ ਹੋ ਗਿਆ ਇਜਾਜ਼ਤ ਲੈਣ ਦਾ। ਧੰਨਵਾਦ।
ਧੰਨਵਾਦ ਜੀ।